ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਮੰਗਲਵਾਰ ਤੇ ਅਸੀਂ ਜਾ ਰਹੇ ਹਾਂ ਗੁਰੂ ਘਰ, ਤੇ ਅੱਜ ਢਾਡੀ ਜਥਾ ਵੀ ਆ ਰਿਹਾ ਦੱਸਦੇ ਪਏ ਨੇ। ਤੇ ਆਜੋ ਚਲੋ ਗੁਰੂ ਘਰ ਚਲੀਏ ਆਪਾਂ। ਲਓ ਜੀ, ਅਸੀਂ ਆ ਗਏ ਹੁਣ ਗੁਰਦੁਆਰੇ। ਆ ਗਏ ਗੁਰਦੁਆਰੇ ਹੁਣ। ਲਓ ਜੀ, ਅੰਦਰ ਆ ਗਏ ਹੁਣ ਹਾਲ ਵਿੱਚ ਤੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਪਿਆ ਤੇ ਸੰਗਤਾਂ ਕਰਦੀਆਂ ਪਈਆਂ ਪਾਠ।
ਨਿਰਗੁਣ ਮੈਂ ਵੀ ਵਿਸਾਰ।
ਤੇ ਪਈ ਕਹਾਵਤ।
ਕਉ ਨਰਕ ਕੋ ਸੁਰਗ ਪਛਾਵਤ।
ਮਾਰ ਜਾਲ ਮਾਇਆ ਜੰਜਾਲ।
ਹਉਮੈ ਮੋਹ ਭਰਮ ਪੈ ਭਾਰ।
ਰੋਗ ਸੋਗ ਮਾਨ ਅਪਮਾਨ।
ਅਨੇਕ ਪ੍ਰਕਾਰ ਕੀਓ ਪਖਿਆਨ।
ਤਨ ਤਨ ਕੇਲਿਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਮੰਗਲਵਾਰ ਦੇ ਜੋ ਕਿ ਸ਼ਾਮਾਂ ਦੇ ਦੀਵਾਨਾਂ ਦੀ ਸੇਵਾ ਕੋਲੰਬਾ ਤੋਂ ਸਮੂਹ ਸੰਗਤਾਂ ਵੱਲੋਂ ਸੇਵਾ ਹੋ ਰਹੀ ਹੈ। ਧੰਨ ਧੰਨ।
ਲੱਗੇ ਜਾਂਦੀ ਸੇਵਾ ਬਾਈ। ਬੰਦਾ ਵੇਖੋ ਜੀ, ਦੂਜੀ ਵਾਰੀ ਬੈਠਾ ਲੰਗਰ ਹਾਲ ਵਿੱਚ। ਤਾਂ ਪਹਿਲੀ ਵਾਰੀ ਛਕ ਚੁੱਕਾ, ਹੁਣ ਫੇਰ ਛਕ ਚੱਲਾ। ਦੂਜੀ ਹਾਂ ਆਪ ਪਵਾ ਦੀ। ਇਹ ਬੋਲਣੀ ਸੀ ਜੀ। ਗੁੜ ਵਾਲੇ ਆ ਗਏ ਅੱਜ ਫੇਰ ਪੇਂਡੂ ਆਪਣੇ ਗੜੇ। ਇਹ ਦਿਖਾਉਣੀ ਵੀ ਪੈਂਦਾ ਵੀਡੀਓ ਵੀ ਆਹ ਕੰਮ ਕਰਦੇ ਹੁਣ। ਇਹ ਤਾਂ ਗੱਲ ਹੈਗੀ, ਜੱਦੀ ਪੁਰਸ਼ੀ ਕੰਮ ਆ, ਬਜ਼ੁਰਗਾਂ ਨੇ ਨਹੀਂ ਛੱਡਿਆ ਤਾਂ ਇਹਨਾਂ ਨੇ ਕੀ ਛੱਡਣਾ ਭਾਈ ਹੁਣਾਂ ਨੇ।
ਹੁਣ ਤੇ ਅਸੀਂ ਇੱਧਰ ਰਹਿੰਦੇ, ਪਹਿਲਾਂ ਜਦੋਂ ਇੰਡੀਆ ਕੱਢਦੇ ਉਦੋਂ ਸਾਡੇ ਬਾ- ਸਾਤੋਂ ਉਦੋਂ ਵੀ ਨਹੀਂ ਸੂਤ ਆਉਂਦਾ, ਉਦੋਂ ਵੀ ਬਾਹਰ ਹੀ ਜਾਂਦਾ ਸੀ ਗੁੜ ਜ਼ਿਆਦਾ। ਬਾਪੂ ਕੱਢਦਾ ਸੀ, ਉਦੋਂ ਵੀ ਬਾਹਰ ਹੀ ਜਾਂਦਾ ਸੀ।
ਦੱਸੋ ਚਾਚਾ ਜੀ ਕੁਛ ਸ਼ੁਭ ਬਚਨ ਆਪਣੇ।
ਬਸ ਠੀਕ ਠਾਕ ਆ, ਵਧੀਆ ਕੰਮ ਚੱਲੀ ਜਾਂਦਾ ਇਹ।
ਇਹ ਸ਼ਾਮ ਨੂੰ YouTube ਤੇ ਦੇਖਿਓ ਰਾਤ ਨੂੰ।
ਹਾਂਜੀ।
ਲੈ ਕੇ ਦਸ ਕਿਲੋ ਪਾ ਦਈਏ।
ਹਾਂਜੀ, ਆ ਲਾਗੇ ਵੀ ਸਾਗ ਵੀ ਲੱਗਦਾ, ਸਾਗ ਵੀ ਵਿਕ ਰਿਹਾ ਜੀ। ਅੱਜ ਲਾਸਟ ਦਿਨ ਹੀ ਆ ਕਹਿੰਦੇ ਗੁੜ ਦਾ ਚਾਚਾ ਜੀ, ਵੀ ਕਮਾਦ ਹੈ ਨਹੀਂਗਾ ਹੁਣ, ਤੇ ਫੇਰ ਦਸੰਬਰ ਵਿੱਚ ਗੁੜ ਨਿਕਲੂਗਾ ਤੇ ਫੇਰ ਆਊਗਾ ਗੁੜ, ਸਾਰਿਆਂ ਨੂੰ ਮਿਲੂਗਾ। ਤੇ ਜਿਹਨੇ ਲੈਣਾ ਅੱਜ ਹੀ ਲੈ ਲਓ ਸਾਰੇ ਜਾਣੇ।
ਹਾਂ,
ਇਹ ਗੱਲ ਨਾਲੇ ਦੱਸੋ ਕੌਣ ਕੌਣ ਆ ਪਛਾਣੇ, ਜੇ ਕੋਈ ਜੇ ਪਛਾਣਦੇ ਦੱਸਿਓ ਜਰੂਰ ਕਮੈਂਟ ਕਰਕੇ ਵੀ ਇਹ ਦੂਰੇ ਪਛਾਣੇ ਜਾਂਦੇ।
ਆਪਾਂ ਦੂਰੋਂ ਪਛਾਣੇ ਜਾਂਦੇ ਆ।
ਇਹ ਤਾਂ ਗੱਲ ਹੈਗੀ ਆ। ਨਿੱਕੇ ਹੁੰਦੇ ਇਹਨਾਂ ਦੇ ਘਰੇ ਹਵੇਲੀ ਜਾਂਦੇ ਸੀ ਗੁੜ ਖਾਣ ਬਹੁਤ, ਜਦੋਂ ਸਕੂਲੇ ਜਾਣਾ ਵੱਡੇ ਤੇ ਦੰਦੀਆਂ ਵਿੱਚ ਦੀ ਹੋ ਕੇ, ਤੇ ਹੁਣ ਤਾਂ ਦੰਦੀਆਂ ਦਾ ਨਹੀਂ ਕਿਸੇ ਨੂੰ ਪਤਾ ਹੁਣ ਅੱਜ ਕੱਲ੍ਹ ਤਾਂ ਮੇਰੇ ਹਿਸਾਬ ਨਾਲ ਦੰਦੀਆਂ ਦਾ ਨਹੀਂ ਪਤਾ ਕਿਸੇ ਨੂੰ।
ਆ ਨਹੀਂ ਨਹੀਂ ਨਹੀਂ, ਹੁਣ ਨਹੀਂ ਪਤਾ।
ਅੱਗੇ ਦੰਦੀਆਂ ਥਾਣੀ ਜਾਣਾ, ਚਲੋ ਜੀ, ਇਸ ਕਰਕੇ ਉੱਥੇ ਗੁੜ ਰਾਹ 'ਚ ਬਜ਼ੁਰਗਾਂ ਨੇ ਕੱਢਦੇ ਹੋਣਾ ਤੇ ਖਾ ਕੇ ਜ਼ਰੂਰ ਜਾਣਾ। ਚਲੋ ਬਾਕੀ ਅੱਗੇ ਦਿਖਾਉ।
ਹੁਣ ਲੈ ਲਓ, ਬਾਹਰ ਗੁੜ ਥੋੜਾ ਵਾ, ਵਿਕ ਜਾਣਾ ਸਾਰਾ ਹੀ।
ਇਹ ਗੱਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕਾ ਖਾਲਸਾ ਫਤਿਹ ਜੀ।
ਤੇ ਭਾਜੀ ਬਹੁਤ ਸੇਵਾਦਾਰ ਸੇਵਾ ਕਰਦੇ ਨੇ, ਹਰ ਮੰਗਲਵਾਰ ਸ਼ਨੀਵਾਰ ਸੁਖਮਨੀ ਸਾਹਿਬ ਦਾ ਪਾਠ ਆਣ ਕੇ ਕਰਦੇ।
ਵਾਹਿਗੁਰੂ ਬਖਸ਼ ਲਓ ਮਹਾਰਾਜ।
ਤੇ ਜੇ ਕਿਸੇ ਨੇ ਕਿਸੇ ਨੇ ਘਰੇ ਕਰਾਉਣਾ ਹੋਵੇ ਭਾਜੀ ਨੂੰ ਸੱਦ ਸਕਦਾ ਆ। ਇੱਧਰ ਨਾਲ ਸਾਬੀ ਭਾਜੀ ਖੜੇ ਆ। ਸਾਬੀ ਦੇ ਨਾਮ ਹੈ ਸਾਬੀ ਤੇਰਾ ਨਾਮ?
ਇਹ ਵੀ ਇਹ ਮੇਨ
ਸਾਬੀ ਆ। ਇੱਧਰ ਹੈਪੀ, ਇਹ
ਇਧਰ ਛੋਟੂ।
ਹੈਪੀ ਮਨੀਲਾ ਵਾਲੇ
ਛੋਟੂ, ਇਹ ਛੋਟੂ ਨਾਲ ਆ ਜੀ।
ਇੱਕ ਪਿੰਡ ਦੇ ਹੀ ਆ ਇਹ।
ਇੱਕੋ ਹੀ ਪਿੰਡ ਦੇ ਆ। ਅਜੇ ਇੱਕੋ ਹੀ ਪਿੰਡ ਦੇ।
ਗੁਆਂਢੀ ਅਸੀਂ ਬਿਲਕੁਲ।
ਹਾਂ ਠੀਕ ਹੈ, ਚਲੋ ਵਧੀਆ ਗੱਲ ਆ, ਬਹੁਤ ਵਧੀਆ ਗੱਲ। ਜੇ ਕਿਸੇ ਨੇ ਭਾ- ਭਾਜੀ ਦਾ ਕਹਿਣ ਦੀ ਗੱਲਾਂ ਗੱਲਾਂ ਜੋ ਮਰਜ਼ੀ ਹੈ, ਭਾਜੀ ਸੇਵਾ ਬਹੁਤ ਕਰਦੇ ਆ, ਉੱਪਰ ਪ੍ਰਸ਼ਾਦ ਦੀ, ਥੱਲੇ ਭਾਂਡਿਆਂ ਦੀ ਬਹੁਤ ਸੇਵਾ।
ਭੱਜ ਭੱਜ ਚੜ੍ਹਦੀ ਕਲਾ।
ਵਾਹਿਗੁਰੂ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ। ਹਾਂਜੀ, ਹੋ ਗਈ ਸਮਾਪਤੀ। ਤੇ ਆਪ ਮੰਗੂ ਬਾਬਾ ਆ। ਬਾਬਾ ਜੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਅੱਜ ਢਾਡੀ ਜਥਾ ਆਇਆ ਸੀ ਤੇ ਬੜਾ ਪ੍ਰਸੰਗ ਵਧੀਆ ਸੁਣਾਇਆ ਮਹਾਰਾਜਾ ਰਣਜੀਤ ਸਿੰਘ ਦਾ, ਰਣਜੀਤ ਸਿੰਘ ਨਲੂਆ ਦਾ। ਬਾਬਾ ਜੀ ਦੱਸੋ।
ਬਹੁਤ ਵਧੀਆ ਪ੍ਰਚਾਰ ਕੀਤਾ ਉਹਨਾਂ ਨੇ, ਸੁਣਨ ਯੋਗ ਹੀ ਸਾਰਾ ਪ੍ਰਚਾਰ ਥੋੜਾ ਕੀਤਾ ਵੀ ਕਰੜਾ, ਨਾਲੇ ਕੁਝ ਸਿੰਘਾਂ ਨੂੰ ਚਾਨਣਾ ਪਾਇਆ ਜਿਨ੍ਹਾਂ ਬਾਰੇ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਸੀ, ਉਹਨਾਂ ਨੇ ਇਤਿਹਾਸ ਸੁਣਾ ਕੇ ਉਹਨਾਂ ਨੂੰ ਚਾਨਣਾ ਕਰਾਇਆ।
ਹੂੰ ਹੂੰ
ਅਸੀਂ ਉਹਨਾਂ ਦਾ ਧੰਨਵਾਦੀ ਹਾਂ ਤਹਿ ਦਿਲੋਂ।
ਬਹੁਤ ਬਹੁਤ
ਮਹਾਰਾਜ ਉਹਨਾਂ ਦੀ ਕਿਰਪਾ ਕਰੇ, ਇਦੋਂ ਵੀ ਵੱਧ ਤੋਂ ਵੱਧ ਇਤਿਹਾਸ ਸੁਣਾਉਣ ਸਾਰੇ ਸੰਗਤਾਂ ਆਨੰਦ।
ਇੱਥੇ ਅੱਜ ਵਲੋਗ ਦੀ ਸਮਾਪਤੀ ਹੈ ਤੇ ਵੱਧ ਘੱਟ ਬੋਲਿਆ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।